ਕੰਗਨਾ ਰਣੌਤ ਦੀ Emergency ਫਿਲਮ ਦਾ ਰੌਲਾ ਖਾਸਾ ਰਿਹਾ। ਇਸ ਰੌਲੇ ਦੇ ਵਿੱਚ ਲਗਾਤਾਰ ਵਿਰੋਧ ਵੀ ਹੁੰਦਾ ਰਿਹਾ, ਉਹਦਾ ਪੱਖ ਵੀ ਪੂਰਿਆ ਗਿਆ, ਬਹੁਤ ਕੁਝ ਵੇਖਣ ਨੂੰ ਸੁਣਨ ਨੂੰ ਮਿਲਿਆ। ਪਰ Emergency ਫਿਲਮ ਨੇ ਦਰਅਸਲ ਪਰਫਾਰਮ ਕਿਵੇਂ ਦਾ ਕੀਤਾ? ਹਾਲਾਂਕਿ ਇਸ ਫਿਲਮ ਨੂੰ ਲੈ ਕੇ, ਇਸ ਦੀ ਪਰਫਾਰਮੈਂਸ ਨੂੰ ਲੈ ਕੇ ਬਹੁਤ ਸਾਰੇ ਤੱਥ ਸੋਸ਼ਲ ਮੀਡੀਆ ਦੇ ਉੱਤੇ ਸਮਝੇ ਜਾ ਸਕਦੇ ਨੇ, ਦੱਸੇ ਜਾ ਰਹੇ ਨੇ। ਕੋਈ ਪੱਖ 'ਚ ਖੜ੍ਹਾ ਹੈ, ਕੋਈ ਵਿਰੋਧ 'ਚ ਖੜ੍ਹਾ ਹੈ ਔਰ ਇਸ ਦੇ ਹਿਸਾਬ ਨਾਲ ਹੀ ਆਪਣੇ ਵਿਚਾਰ ਸਾਂਝੇ ਕੀਤੇ ਜਾ ਰਹੇ ਆ। ਪਰ ਕੰਗਨਾ ਰਣੌਤ ਦੀ Emergency ਫਿਲਮ ਕਿਵੇਂ ਦੀ ਚੱਲੀ, ਕਿਵੇਂ ਰਿਹਾ ਉਹਦਾ ਆਊਟਕਮ? ਜੇ Emergency ਫਿਲਮ ਦੀ ਗੱਲ ਕਰੀਏ ਤਾਂ ਕਿਹਾ ਜਾ ਰਿਹਾ ਹੈ ਕਿ ਇਸ ਨੇ ਕੰਗਨਾ ਰਣੌਤ ਦਾ ਆਪਣਾ ਹੀ ਇੱਕ ਰਿਕਾਰਡ ਤੋੜਤਾ। ਕੰਗਨਾ ਰਣੌਤ ਨੇ ਆਪਣੇ ਰਿਕਾਰਡ ਦੇ ਵਿੱਚ ਹੀ ਇੱਕ ਇਜ਼ਾਫਾ ਕਰ ਲਿਆ। Emergency ਫਿਲਮ ਨੂੰ ਕੰਗਨਾ ਰਣੌਤ ਦੀ ਸੱਤਵੀਂ ਫਲਾਪ ਫਿਲਮ ਕਿਹਾ ਜਾ ਰਿਹਾ ਹੈ ਔਰ ਕੰਗਨਾ ਰਣੌਤ ਨੂੰ ਲੈ ਕੇ ਇਹ ਗੱਲਾਂ ਚੱਲ ਰਹੀਆਂ ਕਿ ਹੁਣ ਤਾਂ ਨਿਰੰਤਰ ਤੌਰ ਤੇ ਕੰਗਨਾ ਰਣੌਤ ਨੇ ਸੱਤ ਫਲਾਪ ਫਿਲਮਾਂ ਦੇ ਦਿੱਤੀਆਂ, ਜਿਨ੍ਹਾਂ ਦੇ ਵਿੱਚ Emergency ਫਿਲਮ ਨੇ ਲੰਘੀਆਂ ਸਾਰੀਆਂ ਫਿਲਮਾਂ ਦੇ ਰਿਕਾਰਡ ਤੋੜ ਦਿੱਤੇ ਨੇ। ਇੱਥੇ ਦੱਸ ਦੇਣਾ ਜ਼ਰੂਰੀ ਹੈ ਕਿ ਕਈ ਮੀਡੀਆ ਰਿਪੋਰਟਾਂ ਇਹ ਦਾਅਵਾ ਕਰ ਰਹੀਆਂ ਨੇ ਕਿ ਲੰਘੇ ਸਮੇਂ ਵਿੱਚ ਕੰਗਨਾ ਰਣੌਤ ਦੀਆਂ ਜਿਹੜੀਆਂ ਫਲਾਪ ਫਿਲਮਜ਼ ਆਈਆਂ ਨੇ, ਇਸ ਫਿਲਮ ਨੇ, ਇਸ Emergency ਫਿਲਮ ਨੇ ਉਹਨਾਂ ਫਲਾਪ ਫਿਲਮਜ਼ ਦੇ ਸਾਰੇ ਰਿਕਾਰਡ ਹੀ ਤੋੜ ਦਿੱਤੇ ਆ। ਹੁਣ ਇੱਥੇ ਆ ਕੇ ਮੋਨਿਟਰੀ ਲੈਵਲ ਦੀ ਗੱਲ ਕਰਦੇ ਆ। ਮੋਨਿਟਰੀ ਲੈਵਲ ਨੂੰ ਲੈ ਕੇ ਬਹੁਤ ਕੁਝ ਵਿਚਾਰਿਆ ਜਾ ਰਿਹਾ, ਕਿਹਾ ਜਾ ਰਿਹਾ। ਹਾਲਾਂਕਿ ਲੰਘੇ ਕੁਝ ਦਿਨਾਂ ਤੱਕ ਤਾਂ ਵੱਡੇ ਅਦਾਕਾਰ, ਭਾਵੇਂ ਉਹ ਕੰਗਨਾ ਰਣੌਤ ਹੋਣ ਜਾਂ ਅਨੁਪਮ ਖੇਰ ਹੋਣ, ਜਿਨ੍ਹਾਂ ਨੇ ਇਸ ਫਿਲਮ ਦੇ ਵਿੱਚ ਕੰਮ ਕੀਤਾ, ਉਹਨਾਂ ਨੇ ਲਗਾਤਾਰ ਆਪਣੀਆਂ ਤਸਵੀਰਾਂ ਸਾਂਝੀਆਂ ਕੀਤੀਆਂ, ਪੋਸਟ ਸਾਂਝੀਆਂ ਕੀਤੀਆਂ, ਜਿਹਦੇ ਵਿੱਚ ਇਹ ਦਾਅਵਾ ਕਰਦੇ ਸੀ ਕਿ ਉਸ ਦਿਨ ਤੱਕ, ਯਾਨੀ ਕਿ ਲੰਘੇ ਕੁਝ ਦਿਨਾਂ ਤੱਕ ਇਹ ਫਿਲਮ ਜਿਹੜੀ ਹੈ ਉਹ ਪੰਦਰਾਂ ਕਰੋੜ ਤੱਕ ਬਿਜ਼ਨਸ ਕਰ ਚੁੱਕੀ ਹੈ। ਪਰ ਇੱਥੇ ਆ ਕੇ ਵਿਚਾਰਨਾ ਜ਼ਰੂਰੀ ਹੈ ਕਿ ਕੀ ਇੰਨਾ ਬਿਜ਼ਨਸ ਹੋਣਾ ਇੱਕ ਫਿਲਮ ਦਾ ਵੀ, ਜੇ ਇਹ ਤੱਥ ਇਨ ਬਿਨ ਸੱਚ ਨੇ, ਤਾਂ ਕੀ ਇੰਨਾ ਬਿਜ਼ਨਸ ਹੋਣਾ ਵੀ ਮੁਨਾਸਬ ਸਮਝਿਆ ਜਾ ਸਕਦਾ ਇੱਕ ਫਿਲਮ ਵਾਸਤੇ, ਜਿਹਨੂੰ ਲੈ ਕੇ ਐਡਾ ਵੱਡਾ ਵਿਵਾਦ ਚੱਲਦਾ ਆਇਆ, ਜਿਹਦੇ ਵਿੱਚ ਇੰਨੇ ਕੱਟਸ ਲੱਗੇ, ਜਿਹਦੇ ਵਿੱਚ ਇੰਨਾ ਵਿਵਾਦ ਰਿਹਾ, ਰਿਲੀਜ਼ ਡੇਟ ਅੱਗੇ ਪਿੱਛੇ ਹੁੰਦੀ ਰਹੀ? ਕੀ ਇਸ ਫਿਲਮ the performance up to the mark ਰਹੀ ਹੈ? ਜੇ ਮੋਨਿਟਰੀ ਲੈਵਲ ਦੀ ਗੱਲ ਕੀਤੀ ਜਾਵੇ ਤਾਂ ਕਈ ਮੀਡੀਆ ਰਿਪੋਰਟਸ ਦਾਅਵਾ ਕਰਦੀਆਂ ਨੇ ਕਿ ਪਹਿਲੇ ਦਿਨ ਜਿੱਦਣ ਇਸ ਫਿਲਮ ਦਾ ਪ੍ਰੀਮੀਅਰ ਸੀਗਾ, ਉਸ ਦਿਨ ਇਸ ਫਿਲਮ ਨੇ ਕੁਝ ਅਠਾਸੀ ਲੱਖ ਦੇ ਕਰੀਬ ਦਾ ਬਿਜ਼ਨਸ ਕੀਤਾ। ਹਾਲਾਂਕਿ ਇਹ ਬਹੁਤ ਘੱਟ ਮੰਨਿਆ ਜਾ ਸਕਦਾ, ਅਠਾਸੀ ਲੱਖ ਰੁਪਈਏ ਦਾ ਬਿਜ਼ਨਸ ਕਹਿੰਦੇ ਸਿਰਫ ਇਸ ਫਿਲਮ ਨੇ ਪ੍ਰੀਮੀਅਰ ਵਾਲੇ ਦਿਨ ਕੀਤਾ। ਕਈ ਮੀਡੀਆ ਰਿਪੋਰਟਸ ਦਾਅਵਾ ਕਰਦੀਆਂ ਨੇ ਕਿ ਜਿਹੜੀ ਆਕਿਊਪੈਂਸੀ ਰੇਸ਼ੋ ਰਹੀ ਹੈ ਪਹਿਲੇ ਦਿਨ, ਉਹ ਮਹਿਜ਼ ਨੌ ਦਸ਼ਮਲਵ ਸਤਾਨਵੇਂ ਰਹੀ ਹੈ।
ਹੁਣ ਇਹ ਆਕਿਊਪੈਂਸੀ ਰੇਸ਼ੋ ਸ਼ਾਮ ਦੇ ਵੇਲੇ ਦੀ ਦੱਸੀ ਜਾ ਰਹੀ ਹੈ। ਸਤਾਰਾਂ ਜਨਵਰੀ ਨੂੰ ਇਹ ਫਿਲਮ ਰਿਲੀਜ਼ ਹੁੰਦੀ ਹੈ ਔਰ ਸਤਾਰਾਂ ਜਨਵਰੀ ਦੀ ਮੀਡੀਆ ਰਿਪੋਰਟਾਂ ਮੁਤਾਬਕ ਆਕਿਊਪੈਂਸੀ ਰੇਸ਼ੋ ਜਿਹੜੀ ਸੀਗੀ ਉਹ ਸ਼ਾਮ ਦੇ ਵੇਲੇ ਦੀ ਨੌ ਦਸ਼ਮਲਵ ਸਤਾਨਵੇਂ ਦੱਸੀ ਜਾ ਰਹੀ ਹੈ। ਹਾਲਾਂਕਿ ਸਵੇਰ ਵੇਲੇ ਇਹ ਆਕਿਊਪੈਂਸੀ ਰੇਸ਼ੋ ਪੰਜ ਜਾਂ ਪੰਜ ਤੋਂ ਛੇ ਦੇ ਕਰੀਬ ਦੇ ਵਿੱਚ ਸੀਗੀ। ਹੁਣ ਇਹ ਆਕਿਊਪੈਂਸੀ ਰੇਸ਼ੋ ਕੀ ਹੈ, ਇਹਦੇ ਉੱਤੇ ਵੀ ਧਿਆਨ ਦੇਣਾ ਜ਼ਰੂਰੀ ਹੈ। ਆਕਿਊਪੈਂਸੀ ਰੇਸ਼ੋ ਨੂੰ ਐ ਸਮਝਿਆ ਜਾ ਸਕਦਾ ਹੈ ਕਿ ਜੇ ਇੱਕ ਥੀਏਟਰ ਦੇ ਵਿੱਚ ਸੌ ਸੀਟਾਂ ਨੇ, ਕੰਗਨਾ ਰਣੌਤ ਦੀ ਆਕਿਊਪੈਂਸੀ ਰੇਸ਼ੋ ਜੇ ਨੌ ਦਸ਼ਮਲਵ ਸਤਾਨਵੇਂ ਦੱਸੀ ਜਾ ਰਹੀ ਹੈ ਤੇ ਜੇ ਇੱਕ ਥੀਏਟਰ ਦੇ ਵਿੱਚ ਸੌ ਸੀਟਾਂ ਨੇ ਤੇ ਉਹਨਾਂ ਦੇ ਵਿੱਚੋਂ ਮਹਿਜ਼ ਦਸ ਸੀਟਾਂ ਹੀ ਭਰੀਆਂ ਹੋਈਆਂ ਸੀ। ਇਹ ਇਸ ਤਰ੍ਹਾਂ ਆਕਿਊਪੈਂਸੀ ਰੇਸ਼ੋ ਨੂੰ ਸਮਝਿਆ ਜਾ ਸਕਦਾ ਹੈ। ਹੁਣ ਜੇ ਕਹੀਏ ਕਿ ਕੰਗਨਾ ਰਣੌਤ ਦੇ ਫਿਲਮ ਲੱਗੀ ਤੇ ਉਸ ਥੀਏਟਰ ਦੇ ਵਿੱਚ ਪੰਜ ਸੌ ਸੀਟਾਂ ਸੀ ਤੇ ਉਸ ਹਿਸਾਬ ਦੇ ਨਾਲ ਸਿਰਫ ਤੀਹ ਸੀਟਾਂ ਜਿਹੜੀਆਂ ਨੇ ਉਹ ਕੰਗਨਾ ਰਣੌਤ ਦੀ ਇਸ ਫਿਲਮ ਵਾਸਤੇ ਭਰੀਆਂ ਹੋਈਆਂ ਸੀ। ਇਹ ਬਹੁਤ ਵੱਡੀ ਠੇਸ ਹੈ ਇੱਕ ਅਦਾਕਾਰ ਨੂੰ ਕਿ ਜਦੋਂ ਐਡੀ ਰੀਝ ਦੇ ਨਾਲ ਫਿਲਮ ਬਣਾਈ ਗਈ ਹੋਵੇ, ਕਿਉਂਕਿ ਇਸ ਫਿਲਮ ਦੀ ਗੱਲ ਕਰੀਏ, ਫਿਲਮ ਦੇ ਨਿਰਮਾਤਾ, ਫਿਲਮ ਦੇ ਵਿੱਚ ਕਾਸਟ, ਪ੍ਰੋਡਕਸ਼ਨ, ਡਾਇਰੈਕਟਰ ਕੰਗਨਾ ਰਣੌਤ ਨੇ ਮੋਸਟ ਤੌਰ ਦੇ ਉੱਤੇ ਸਾਰੇ ਕੰਮ ਕੀਤਾ। ਔਰ ਦੂਜੇ ਪਾਸੇ ਹੋਰ ਵੀ ਅਦਾਕਾਰ ਰਹੇ ਨੇ, ਜਿਵੇਂ ਕਿ ਅਨੁਪਮ ਖੇਰ ਹੋ ਗਏ ਜਾਂ ਮਿਲਿੰਦ ਸੋਮਨ ਹੋ ਗਏ, ਇਹਨਾਂ ਨੇ ਆਪਣੀ ਅਦਾਕਾਰੀ ਇਸ ਫਿਲਮ ਦੇ ਵਿੱਚ ਦਿਖਾਈ ਹੈ। ਹਾਲਾਂਕਿ ਵੱਖ-ਵੱਖ ਰੋਲਸ ਜਿਹੜੇ ਉਸ ਸਮੇਂ ਦੇ ਮਹੱਤਵਪੂਰਨ ਰੋਲ ਸੀ, ਜਿਵੇਂ ਫੀਲਡ ਮਾਰਸ਼ਲ ਮਾਨੇਕਸ਼ਾ, ਉਹ ਉਹਨਾਂ ਦੀ ਇੱਕ ਫਿਲਮ ਪਹਿਲਾਂ ਹੀ ਆ ਚੁੱਕੀ ਹੋਈ ਹੈ ਸੈਮ ਬਹਾਦਰ, ਜਿਹਨੂੰ ਲੈ ਕੇ ਉਹ ਕਰੈਕਟਰ ਆਲਰੇਡੀ ਬਹੁਤ ਜ਼ਿਆਦਾ ਪ੍ਰਚਲਿਤ ਸੀ, ਪਰ ਇਸ ਦੇ ਬਾਵਜੂਦ ਉਸ ਕਰੈਕਟਰ ਨੂੰ ਇਸ ਫਿਲਮ ਦੇ ਵਿੱਚ ਇਨਫਿਊਜ਼ ਕਰਨਾ ਇਹ ਵੀ ਸਬੱਬ ਨਹੀਂ ਬਣ ਸਕਿਆ ਕਿ ਇਹ ਫਿਲਮ ਅੱਗੇ ਤੁਰਦੀ। ਹੁਣ ਇਹੀ ਕਿਹਾ ਜਾ ਰਿਹਾ ਕਿ ਇਹ ਫਿਲਮ ਜਿਹੜੀ ਹੈ ਇਸ ਨੇ ਫਲਾਪ ਫਿਲਮਸ ਦੇ ਰਿਕਾਰਡ ਤੋੜ ਦਿੱਤੇ ਔਰ ਕੰਗਨਾ ਰਣੌਤ ਨੇ ਜਿੱਥੇ ਕਿਹਾ ਜਾ ਰਿਹਾ ਐਵੇਂ ਕਿ ਕੰਗਨਾ ਰਣੌਤ ਨੇ ਜਿੱਥੇ ਇਸ ਫਿਲਮ ਦੇ ਜ਼ਰੀਏ ਕਾਂਗਰਸ ਦਾ ਲੱਕ ਤੋੜਨ ਦੀ ਕੋਸ਼ਿਸ਼ ਕੀਤੀ, ਇਸ ਫਿਲਮ ਦੀ ਆਊਟਕਮ ਨੇ ਕੰਗਨਾ ਰਣੌਤ ਦਾ ਹੀ ਸ਼ਾਇਦ ਲੱਕ ਤੋੜ ਦਿੱਤਾ। ਇੱਦਾਂ ਦੀ ਸਿਚੁਏਸ਼ਨ ਬਣਦੀ ਨਜ਼ਰ ਆ ਰਹੀ ਹੈ। ਹੁਣ ਵੇਖਣ ਵਾਲੀ ਗੱਲ ਹੈ ਕਿ ਅੱਗੇ ਇਹ ਫਿਲਮ ਕਿਵੇਂ ਦੀ ਪਰਫਾਰਮ ਕਰਦੀ ਹੈ, ਕਿਉਂਕਿ ਪੰਜਾਬ ਦੇ ਵਿੱਚ ਤਾਂ ਇਹਦਾ ਪ੍ਰੋਪਰ ਬਾਈਕਾਟ ਦੇਖਣ ਨੂੰ ਮਿਲਿਆ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਪ੍ਰੋਪਰ ਬਾਈਕਾਟ ਵੇਖਣ ਨੂੰ ਮਿਲਿਆ। Emergency ਫਿਲਮ ਦੇ ਹਾਲਤ ਜਿਹੜੀ ਹੈ ਉਹ ਫਿਲਹਾਲ ਡਾਮਾਡੋਲ ਹੈ।